wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। tarantaran ਜ਼ਿਮਨੀ ਚੋਣ ਦੀਆਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਸ ਵੇਲੇ ਆਮ ਆਦਮੀ ਪਾਰਟੀ 26,892 ਵੋਟਾਂ ਦੇ ਨਾਲ ਲੀਡ ਕਰ ਰਹੀ ਹੈ। ਹਰਮੀਤ ਸਿੰਘ ਸੰਧੂ ਸਭ ਤੋਂ ਅੱਗੇ ਚੱਲ ਰਹੇ ਨੇ, ਜਦਕਿ ਸ਼੍ਰੋਮਣੀ akali dal ਦੀ ਉਮੀਦਵਾਰ ਸੁਖਵਿੰਦਰ ਕੌਰ 19,598 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਹੈ। ਤੀਜੇ ਨੰਬਰ ਤੇ ਗੱਲ ਕਰੀਏ ਤਾਂ ਇਸ ਵੇਲੇ ਤੀਜੇ ਨੰਬਰ ਤੇ ਆਜ਼ਾਦ ਉਮੀਦਵਾਰ ਸੰਦੀਪ ਸਿੰਘ 11,793 ਵੋਟਾਂ ਦੇ ਨਾਲ ਤੀਜੇ ਨੰਬਰ ਤੇ ਬਣੇ ਹੋਏ ਨੇ। ਚੌਥੇ ਨੰਬਰ ਤੇ ਕਾਂਗਰਸ ਆ ਗਈ ਹੈ, 10,139 ਵੋਟਾਂ ਦੇ ਨਾਲ ਇਸ ਵੇਲੇ ਕਾਂਗਰਸ ਚੌਥੇ ਨੰਬਰ ਤੇ ਚੱਲ ਰਹੀ ਹੈ ਤੇ ਪੰਜਵੇਂ ਨੰਬਰ ਤੇ BJP 3659 ਵੋਟਾਂ ਦੇ ਨਾਲ ਪੰਜਵੇਂ ਨੰਬਰ ਤੇ BJP ਚੱਲ ਰਹੀ ਹੈ। ਖਾਸ ਤੌਰ ਤੇ ਹੈਰਾਨਕੁਨ ਗੱਲ ਇਹ ਰਹੀ ਹੈ ਕਿ ਤੀਜੇ ਨੰਬਰ ਤੇ ਆਜ਼ਾਦ ਉਮੀਦਵਾਰ ਸੰਦੀਪ ਸਿੰਘ ਨੇ ਆਪਣੀ ਜਗ੍ਹਾ ਬਣਾਈ ਹੈ ਤੇ ਕਾਂਗਰਸ ਜਿਹੜੀ ਹੈ ਉਹ ਪਛੜ ਕੇ ਇਸ ਵੇਲੇ ਚੌਥੇ ਨੰਬਰ ਤੇ ਆ ਗਈ ਹੈ। ਕਾਂਗਰਸ ਨੂੰ ਕਿਹੜੀਆਂ ਗੱਲਾਂ ਨੇ ਨੁਕਸਾਨ ਕੀਤਾ ਹੈ, ਖਾਸ ਤੌਰ ਤੇ tarantaran ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਲਈ ਹੁਣ ਇਹ ਚਿੰਤਾ ਦਾ ਵਿਸ਼ਾ ਬਣੇਗਾ, ਚਿੰਤਨ ਹੋਵੇਗਾ ਇਹਨਾਂ ਗੱਲਾਂ ਦੇ ਉੱਤੇ ਕਿ ਆਖਰ ਕਿਉਂ ਕਾਂਗਰਸ Punjab ਦੀ ਪ੍ਰਮੁੱਖ ਵਿਰੋਧੀ ਧਿਰ ਜਿਹੜੀ ਪਾਰਟੀ ਹੈ, Punjab ਦਾ ਪ੍ਰਮੁੱਖ ਵਿਰੋਧੀ ਧਿਰ ਆਖਿਰ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਤੀਜੇ ਨੰਬਰ ਤੇ ਕਿਉਂ ਆ ਗਿਆ। ਹਾਲਾਂਕਿ ਹਾਲੇ 10ਵੇਂ ਰਾਊਂਡ ਦੀਆਂ ਜਿਹੜੀਆਂ ਗਿਣਤੀਆਂ ਨੇ, 10ਵੇਂ ਰਾਊਂਡ ਦੀ ਗਿਣਤੀ ਤੋਂ ਬਾਅਦ ਇਹ ਨਤੀਜੇ ਆਏ ਨੇ। ਹਾਲੇ ਵੋਟਾਂ ਜਿਹੜੀਆਂ ਨੇ ਉਹ ਗਿਣਤੀ ਕਰਨੀ ਬਾਕੀ ਹੈ, ਪਰ ਲਗਭਗ ਲਗਭਗ ਇਹ ਮੰਨਿਆ ਜਾ ਰਿਹਾ ਹੈ ਕਿਉਂਕਿ ਸ਼੍ਰੋਮਣੀ akali dal ਨਾਲੋਂ ਲਗਭਗ 6000 ਵੋਟਾਂ ਦੀ ਲੀਡ ਹੈ ਜਿਹੜੀ ਆਮ ਆਦਮੀ ਪਾਰਟੀ ਨੇ ਬਣਾ ਲਈ ਹੈ। ਇਸ ਕਰਕੇ ਹੁਣ ਆਮ ਆਦਮੀ ਪਾਰਟੀ ਜਿੱਤ ਦੇ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ। ਖਾਸ ਤੌਰ ਤੇ ਪਹਿਲੇ ਦੋ ਜਦੋਂ ਰਾਊਂਡ ਦੀ ਕਾਊਂਟਿੰਗ ਹੋਈ ਸੀ ਤਾਂ ਉਸ ਵੇਲੇ ਸ਼੍ਰੋਮਣੀ akali dal ਸਵੇਰੇ 10 ਵਜੇ ਤੱਕ ਲੀਡ ਕਰ ਰਿਹਾ ਸੀ, ਅੱਗੇ ਚੱਲ ਰਿਹਾ ਸੀ, 400-500 ਵੋਟਾਂ ਦੇ ਨਾਲ ਸ਼੍ਰੋਮਣੀ akali dal ਲੀਡ ਕਰਦਾ ਹੋਇਆ ਨਜ਼ਰ ਆ ਰਿਹਾ ਸੀ। ਉਸ ਤੋਂ ਬਾਅਦ ਤੀਜੇ ਚੌਥੇ ਰਾਊਂਡ ਤੋਂ ਆਮ ਆਦਮੀ ਪਾਰਟੀ ਨੇ ਲਗਾਤਾਰ ਲੀਡ ਬਣਾਈ ਹੋਈ ਹੈ ਅਤੇ ਹੁਣ 10ਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡ ਵੱਧ ਕੇ ਲਗਭਗ 6000 ਵੋਟਾਂ ਤੋਂ ਵੱਧ ਦੀ ਲੀਡ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਬਣਾ ਲਈ ਹੈ। ਸੋ ਹੁਣ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਜਿੱਤ ਵੱਲ ਵੱਧ ਰਹੀ ਹੈ। ਹਾਲਾਂਕਿ ਵੋਟਾਂ ਦੀ ਗਿਣਤੀ ਅਜੇ ਬਾਕੀ ਹੈ, ਕਿਸੇ ਵੇਲੇ ਉਲਟ ਫੇਰ ਹੋ ਸਕਦਾ ਹੈ, ਸ਼੍ਰੋਮਣੀ akali dal ਨੇੜੇ ਤੇੜੇ ਪਹੁੰਚ ਸਕਦਾ ਹੈ, ਪਛਾੜ ਵੀ ਸਕਦਾ ਕਹਿ ਸਕਦੇ ਹਾਂ, ਪਰ ਇਸ ਗੱਲ ਦੀ ਸੰਭਾਵਨਾ ਬਹੁਤ ਘੱਟ ਹੈ। ਜਿਵੇਂ ਜਿਵੇਂ ਵੋਟਾਂ ਦੀ ਗਿਣਤੀ ਅੱਗੇ ਵੱਧ ਰਹੀ ਹੈ, ਵੋਟਾਂ ਦਾ ਜਿਹੜਾ ਪਹਿਲੇ ਤੇ ਦੂਜੇ ਉਮੀਦਵਾਰ ਦੇ ਵਿੱਚ ਪਾੜਾ ਜਿਹੜਾ ਉਹ ਵੱਧ ਰਿਹਾ ਹੈ। ਇਸ ਫਰਕ ਨੂੰ ਪਾਰ ਕਰਨਾ ਸ਼੍ਰੋਮਣੀ akali dal ਦੇ ਲਈ ਔਖਾ ਹੁੰਦਾ ਜਾ ਰਿਹਾ ਹੈ, ਪਲ ਪਲ ਦੇ ਲਈ ਔਖਾ ਹੁੰਦਾ ਜਾ ਰਿਹਾ ਹੈ, ਕਿਉਂਕਿ ਫਰਕ ਹੈ ਜਿਹੜਾ ਪਹਿਲੇ ਉਮੀਦਵਾਰ ਤੇ ਦੂਜੇ ਉਮੀਦਵਾਰ ਦੇ ਵਿੱਚ ਵੱਧਦਾ ਜਾ ਰਿਹਾ। ਹਰਮੀਤ ਸਿੰਘ ਸੰਧੂ ਜਿਹੜੇ ਸ਼ੁਰੂਆਤੀ ਦੌਰ ਦੇ ਵਿੱਚ ਪਛੜੇ ਹੋਏ ਸਨ, ਦੂਜੇ ਨੰਬਰ ਤੇ ਸਨ, ਇਸ ਵੇਲੇ ਪਹਿਲੇ ਨੰਬਰ ਤੇ ਚੱਲ ਰਹੇ ਨੇ, ਵੋਟਾਂ ਦੀ ਗਿਣਤੀ ਦੇ ਵਿੱਚ ਲੀਡ ਕਰ ਰਹੇ ਨੇ ਅਤੇ 6 ਤੋਂ 7000 ਵੋਟਾਂ ਦੀ ਇਸ ਵੇਲੇ ਲੀਡ ਚੱਲ ਰਹੀ ਹੈ ਹਰਮੀਤ ਸਿੰਘ ਸੰਧੂ ਦੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ, ਜੋ ਕਿ ਸ਼੍ਰੋਮਣੀ akali dal ਦੇ ਉਮੀਦਵਾਰ ਸੁਖਵਿੰਦਰ ਕੌਰ ਦੇ ਲਈ ਇਸ ਲੀਡ ਨੂੰ ਪੂਰਾ ਕਰਨਾ ਸ਼ਾਇਦ ਮੁਸ਼ਕਿਲ ਹੋਵੇਗਾ। ਸੋ ਆਮ ਆਦਮੀ ਪਾਰਟੀ ਇੱਥੇ ਜਿੱਤ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ।
ਤੀਜੇ ਨੰਬਰ ਤੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਜਿਹੜੇ ਨੇ, ਉਹ 11,793 ਵੋਟਾਂ ਦੇ ਨਾਲ ਚੱਲ ਰਹੇ ਨੇ। ਸੋ ਕਾਂਗਰਸ 10,000 ਵੋਟਾਂ ਤੇ ਚੱਲ ਰਹੀ ਹੈ, 10,139 ਵੋਟਾਂ। ਸੋ ਪਹਿਲੇ ਨੰਬਰ ਦੇ ਉਮੀਦਵਾਰ ਤੋਂ ਕਾਂਗਰਸ 16,000 ਵੋਟਾਂ ਜਿਹੜੀਆਂ ਏ ਉਹ ਪਿੱਛੇ ਚੱਲ ਰਹੀ ਹੈ। ਸੋ ਕਾਂਗਰਸ ਦੇ ਲਈ ਕਿਤੇ ਨਾ ਕਿਤੇ ਇਹ ਪਾੜਾ ਪਾਰ ਕਰਨਾ ਨਾਮੁਮਕਿਨ ਜਿਹਾ ਜਾਪ ਰਿਹਾ ਇਸ ਵੇਲੇ। ਇਸ ਵੇਲੇ ਮੁੱਖ ਤੌਰ ਤੇ ਜਿਹੜੇ ਲੀਡ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਅਤੇ ਦੂਜੇ ਨੰਬਰ ਤੇ ਚੱਲ ਰਹੇ ਨੇ ਸ਼੍ਰੋਮਣੀ akali dal ਦੇ ਉਮੀਦਵਾਰ ਸੁਖਵਿੰਦਰ ਕੌਰ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਇਸ ਵੇਲੇ 26,892 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ ਤੇ ਸ਼੍ਰੋਮਣੀ akali dal ਦੇ ਉਮੀਦਵਾਰ 19,598 ਵੋਟਾਂ ਦੇ ਨਾਲ ਇਸ ਵੇਲੇ ਦੂਜੇ ਨੰਬਰ ਤੇ ਚੱਲ ਰਹੇ ਨੇ।